ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਨੀਲੀ ਬਾਰ ਦੀ ਇੱਕ ਬਹੁਤ ਵਧੀਆ ਦੋਸਤੋ ਇਹ ਮੱਝ। ਕੀ ਡਿਟੇਲ ਹੈਗੀ ਹੈ ਜੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਸ਼ਹਿਰ ਮਖੂ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਆ ਜਾਂਦਾ ਜੀ। ਉੱਪਰ ਦੋਸਤੋ ਸੰਪਰਕ ਨੰਬਰ ਦਿੱਤੇ ਹਨ, ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਦੋਸਤੋ ਤੁਸੀਂ ਇਹ ਮੱਝ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਇਹ ਨੀਲੀ ਦੀ ਮੱਝ ਹੈਗੀ ਆ, ਚੌਥਾ ਸੂਆ ਇਸ ਵਾਰ ਸੂਣ ਜਾ ਰਹੀ ਹੈ ਜੀ। ਤੀਜੇ ਸੂਏ ਦਾ ਦੋਸਤੋ ਜਿਹੜਾ ਮਿਲਕ ਸੀਗਾ 12 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਥੱਲੇ ਦੋਸਤੋ ਰਹੀ ਆ। ਇਸ ਵਾਰ ਵੀ ਦੋਸਤੋ ਵਧੀਆ ਚੰਗੇ ਮਿਲਕ ਦੀ ਆਸ ਕੀਤੀ ਜਾਂਦੀ ਆ। ਬਾਕੀ ਜਿਹੜੇ ਥਣ ਹਨ ਦੋਸਤੋ, ਅਡਰ ਆ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਚੰਗਾ ਸੋਹਣਾ ਥਣ ਲੱਗਾ, ਬਰਾਬਰ ਥਣ ਨੇ, ਬਿਲਕੁਲ ਚੰਗੀ ਵਿੱਥ ਹੈਗੀ ਕਿਸਾਨ ਵੀਰੋ। ਬਾਕੀ ਚੌਥਾ ਸੂਆ ਦੋਸਤੋ ਹੈਗਾ, ਬਿੱਲੀ ਅੱਖ ਆ, ਮੂੰਹ ਮੱਥਾ ਦੋਸਤੋ ਤੁਸੀਂ ਵੀਡੀਓ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ। ਤਕਰੀਬਨ ਹਵਾਨੇ ਵੱਲੋਂ ਬਿਲਕੁਲ ਸਾਫ਼ ਹੈਗੀ ਆ। ਅੱਜ ਤੋਂ ਤਕਰੀਬਨ 12 ਦਿਨ ਇਸ ਨੇ ਆਰਾਮ ਨਾਲ ਲੈ ਜਾਣੇ ਹਨ ਦੋਸਤੋ ਸੂਣ ਦੇ ਵਿੱਚ। ਬਾਕੀ ਜਿਹੜਾ ਮੁੱਲ ਹੈਗਾ ਵੀਰਿਓ, ਉਹ 75,000 ਰੁਪਈਆ ਡਿਮਾਂਡ ਹੈਗੀ ਆ, ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਜ਼ਰੂਰ ਸੰਪਰਕ ਕਰ ਸਕਦੇ ਹਨ, ਖਰੀਦ ਸਕਦੇ ਹਨ। ਬਾਕੀ ਦੋਸਤੋ ਚੁਆਈ ਬਿਲਕੁਲ ਇੱਕ ਨੰਬਰ ਪਾਸ ਇਸ ਮੱਝ ਦੀ ਹੈਗੀ ਆ। ਥਣਾਂ ਵੱਲੋਂ ਦੋਸਤੋ ਬਿਲਕੁਲ ਤਸੱਲੀ ਹੈਗੀ ਆ, ਸਾਰੇ ਥਣ ਬਿਲਕੁਲ ਓਕੇ ਹਨ ਦੋਸਤੋ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਜ਼ਰੂਰ ਖਰੀਦ ਸਕਦੇ ਹਨ। ਬਾਕੀ ਦੋਸਤੋ ਸਿੰਗਾਂ ਦੀ ਬਣਤਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਸਿੰਗਾਂ ਦੀ ਬਣਤਰ ਜਿੱਦਾਂ ਦੀ ਮੱਝ ਦੀ ਹੈ। ਬਾਕੀ ਮੱਝ ਦਾ ਜਿਹੜਾ ਕੱਦ ਕਾਠ ਹੈਗਾ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਹੁਤੀ ਵੱਡੀ ਬਹੁਤੀ ਛੋਟੀ ਨਹੀਂ ਗੀ, ਦਰਮਿਆਨਾ ਦੋਸਤੋ ਮੀਡੀਅਮ ਕੱਦ ਹੈਗਾ ਇਸ ਮੱਝ ਦਾ। ਬਾਕੀ ਜਦੋਂ ਤੁਸੀਂ ਮੌਕੇ ਤੇ ਆਓਗੇ, ਤਸੱਲੀ ਆਪਦੇ ਹਿਸਾਬ ਨਾਲ ਜ਼ਰੂਰ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।